ਕੈਨੇਡੀਅਨ ਵੀਜ਼ੇ ਲਈ ਅਰਜ਼ੀ ਦੇ ਰਹੇ ਲੋਕਾਂ ਨੂੰ ਧੋਖਾਧੜੀ ਤੋਂ ਸਾਵਧਾਨ ਰਹਿਣ ਦੀ ਲੋੜ ਹੈ। Immigration Refugees and Citizenship Canada ਨੇ ਤਾਜ਼ਾ ਘੁਟਾਲਿਆਂ ਨੂੰ ਵੇਖਣ ਤੋਂ ਬਾਅਦ ਬਿਨੈਕਾਰਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਹੈ। ਐਕਸ ਤੇ ਇੱਕ ਪੋਸਟ ਵਿੱਚ I R C C ਨੇ ਸਭ ਤੋਂ ਆਮ ਚੇਤਾਵਨੀ ਸੰਕੇਤਾਂ ਨੂੰ ਸੂਚੀਬੱਧ ਕੀਤਾ। I R C C ਮੁਤਾਬਿਕ ਸਾਨੂੰ ਵੱਖ-ਵੱਖ ਚੀਜ਼ਾਂ ਦੇ ਧਿਆਨ ਰੱਖਣ ਦੀ ਲੋੜ ਹੈ, ਜਿਵੇਂ ਕਿ ਕੋਈ ਵਿਅਕਤੀ ਸੋਸ਼ਲ ਮੀਡੀਆ ਤੇ I R C C ਤੋਂ ਹੋਣ ਦਾ ਦਿਖਾਵਾ ਕਰਕੇ ਨਿੱਜੀ ਵੇਰਵੇ ਮੰਗ ਰਿਹਾ ਹੋਵੇ, ਬਿਨਾਂ ਰਸੀਦ ਅਤੇ ਗਰੰਟੀਸ਼ੁਦਾ ਪ੍ਰਵਾਨਗੀ ਦੇ ਸਿਰਫ ਨਕਦ ਭੁਗਤਾਨਾਂ ਦੀ ਮੰਗ ਕਰ ਰਿਹਾ ਹੋਵੇ, ਈਮੇਲ, ਫੋਨ ਜਾਂ ਫਿਰ ਬੈਂਕ ਟ੍ਰਾਂਸਫਰ ਰਾਹੀਂ ਵੀਜ਼ਾ ਫੀਸ ਦੇ ਭੁਗਤਾਨ ਲਈ ਬੇਨਤੀਆਂ ਕੀਤੀਆਂ ਜਾ ਰਹੀਆਂ ਹੋਣ, ਵੀਜ਼ਾ ਦਸਤਾਵੇਜ਼ ਵਿੱਚ ਵੱਡੇ ਪੱਧਰ ਤੇ ਗਲਤੀਆਂ ਹੋਣੀਆਂ ਸ਼ਾਮਲ ਨੇ। ਸੋ ਇਹ ਚੇਤਾਵਨੀ ਮਹਿਸਾਣਾ ਜ਼ਿਲ੍ਹੇ ਦੇ ਅੰਬਾਲੀਆਸਾਨ ਦੇ ਇੱਕ ਬਾਈ ਸਾਲਾ ਵਿਅਕਤੀ ਨੂੰ ਜਾਅਲੀ ਕੈਨੇਡੀਅਨ ਵੀਜ਼ੇ ਤੇ ਯਾਤਰਾ ਕਰਨ ਦੇ ਦੋਸ਼ ਵਿੱਚ ਦੁਬਈ ਤੋਂ ਦੇਸ਼ ਨਿਕਾਲਾ ਦੇਣ ਤੋਂ ਕੁਝ ਹਫ਼ਤਿਆਂ ਬਾਅਦ ਆਈ ਹੈ। ਏਅਰਲਾਈਨ ਵੱਲੋਂ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਸੁਚੇਤ ਕਰਨ ਤੋਂ ਬਾਅਦ ਉਸ ਨੂੰ ਪਿਛਲੇ ਮਹੀਨੇ ਅਹਿਮਦਾਬਾਦ ਦੇ ਸਰਦਾਰ ਵੱਲਭ ਭਾਈ ਪਟੇਲ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਹਿਰਾਸਤ ਵਿੱਚ ਲੈ ਲਿਆ ਗਿਆ ਸੀ। ਹਵਾਈ ਅੱਡਾ ਪੁਲਿਸ ਵੱਲੋਂ ਦਰਜ ਐਫ ਆਈ ਆਰ ਦੇ ਅਨੁਸਾਰ ਦੋ ਹੋਰ ਵਿਅਕਤੀਆਂ ਤੇ ਵੀ ਉਸ ਨੂੰ ਜਾਅਲੀ ਦਸਤਾਵੇਜ਼ ਪ੍ਰਦਾਨ ਕਰਨ ਦੇ ਦੋਸ਼ ਵਿੱਚ ਮਾਮਲਾ ਦਰਜ ਕੀਤਾ ਗਿਆ। ਏਅਰਲਾਈਨ ਅਧਿਕਾਰੀਆਂ ਨੇ ਇਮੀਗ੍ਰੇਸ਼ਨ ਬਿਊਰੋ ਨੂੰ ਭੇਜੀ ਇੱਕ ਈਮੇਲ ਦੇ ਵਿੱਚ ਪੁਸ਼ਟੀ ਕੀਤੀ ਹੈ ਕਿ ਉਸ ਦੀ ਦੇਸ਼ ਨਿਕਾਲਾ ਕੈਨੇਡੀਅਨ ਵੀਜ਼ਾ ਜਾਲਸਾਜ਼ੀ ਨਾਲ ਜੁੜਿਆ ਹੋਇਆ ਸੀ। ਇਸ ਮਹੀਨੇ ਦੇ ਸ਼ੁਰੂ ਵਿੱਚ ਕੈਨੇਡਾ ਦੇ ਨੈਸ਼ਨਲ ਪੋਸਟ ਨੇ ਇੱਕ ਵਿਸ਼ਾਲ ਆਨਲਾਈਨ ਯੋਗਦਾਨ ਬਾਰੇ ਰਿਪੋਰਟ ਦਿੱਤੀ, ਜੋ ਧੋਖਾਧੜੀ ਵਾਲੇ ਵੀਜ਼ੇ ਅਤੇ ਮਨੁੱਖੀ ਤਸਕਰੀ ਸੇਵਾਵਾਂ ਵੇਚਦਾ ਹੈ। ਇਨਵੈਸਟੀਗੇਸ਼ਨ ਜਰਨਲਿਜ਼ਮ ਬਿਊਰੋ ਦੇ ਅਨੁਸਾਰ ਇਹ ਨੈਟਵਰਕ ਖੁੱਲ੍ਹੇਆਮ ਸੋਸ਼ਲ ਮੀਡੀਆ ਤੇ ਆਪਣੀਆਂ ਗਤੀਵਿਧੀਆਂ ਦਾ ਪ੍ਰਚਾਰ ਕਰਦੇ ਨੇ। ਇਸ ਵਿੱਚ ਦੋ ਤਰ੍ਹਾਂ ਦੀਆਂ ਸੇਵਾਵਾਂ ਪ੍ਰਮੁੱਖ ਨੇ, ਜਿਵੇਂ ਕਿ ਕੈਨੇਡਾ ਅਮਰੀਕਾ ਸਰਹੱਦ ਪਾਰ ਦੋਵਾਂ ਦਿਸ਼ਾਵਾਂ ਵਿੱਚ ਮਨੁੱਖੀ ਤਸਕਰੀ ਤੇ ਪੱਚੀ ਹਜ਼ਾਰ ਡਾਲਰ ਅਤੇ ਚਾਲੀ ਹਜ਼ਾਰ ਡਾਲਰ ਦੇ ਵਿਚਕਾਰ ਕੀਮਤਾਂ ਤੇ ਜਾਅਲੀ ਜਾਂ ਫਿਰ ਝੂਠੇ ਪ੍ਰਾਪਤ ਕੀਤੇ ਕੈਨੇਡੀਅਨ ਵੀਜ਼ੇ ਵੇਚਣਾ। ਰਿਪੋਰਟਸ ਨੇ ਕਈ ਇਸ਼ਤਿਹਾਰਾਂ ਦੀ ਜਾਂਚ ਕੀਤੀ, ਜਿਨ੍ਹਾਂ ਵਿੱਚ ਭਾਰਤੀ ਪਾਸਪੋਰਟਾਂ ਤੇ ਕੈਨੇਡੀਅਨ ਵੀਜ਼ੇ ਦੀ ਮੋਹਰ ਲੱਗੀ ਹੋਈ ਸੀ। ਇੱਕ ਵੀਡੀਓ ਦੇ ਵਿੱਚ ਲਗਭਗ ਪੱਚੀ ਪਾਸਪੋਰਟ ਕੈਪਸ਼ਨ ਦੇ ਨਾਲ ਪ੍ਰਦਰਸ਼ਿਤ ਕੀਤੇ ਗਏ ਸਨ। ਕੈਨੇਡਾ ਵਪਾਰਕ ਵੀਜ਼ਾ, ਪੱਕੀ ਸ਼ਾਟ ਦੀ ਗਰੰਟੀ ਹੈ। ਕੋਈ ਪੇਸ਼ਗੀ ਨਹੀਂ, ਕੋਈ ਦੂਤਾਵਾਸ ਫੀਸ ਨਹੀਂ, ਕੋਈ ਟਿਕਟ ਚਾਰਜ ਨਹੀਂ, ਪਹੁੰਚ ਤੇ ਸਾਰੀ ਅਦਾਇਗੀ। ਸੋ ਕੁਝ ਰਿਸ਼ਤੇਦਾਰਾਂ ਵਿੱਚ ਜਾਅਲੀ ਦਸਤਾਵੇਜ਼ਾਂ ਨਾਲ ਭਾਰਤ ਤੋਂ ਸਿੱਧੇ ਹਵਾਈ ਰਸਤੇ ਦਾਖਲੇ ਦਾ ਵਾਅਦਾ ਵੀ ਕੀਤਾ ਗਿਆ ਸੀ। ਅਕਸਰ ਦਾਅਵਾ ਕੀਤਾ ਜਾਂਦਾ ਸੀ ਕਿ ਵਪਾਰਕ ਵੀਜ਼ਾ ਪੰਦਰਾਂ ਦਿਨਾਂ ਦੇ ਅੰਦਰ-ਅੰਦਰ ਮਿਲ ਸਕਦਾ ਹੈ। King Stub and Kaseva Advocates and Attorneys ਦੀ ਭਾਈਵਾਲ ਦੀਪਿਕਾ ਕੁਮਾਰੀ ਨੇ ਬਿਜ਼ਨਸ ਸਟੈਂਡਰਡ ਨੂੰ ਦੱਸਿਆ ਹੈ ਕਿ ਭਾਰਤੀ ਕਾਨੂੰਨ ਪਹਿਲਾਂ ਹੀ ਸਪਸ਼ਟ ਨਿਯਮ ਨਿਰਧਾਰਿਤ ਕਰਦਾ ਹੈ। ਕੁਮਾਰੀ ਨੇ ਕਿਹਾ ਹੈ ਕਿ ਭਾਰਤੀ ਕਾਨੂੰਨਾਂ ਦੇ ਤਹਿਤ ਇਹ ਸਿਰਫ ਉਹ ਏਜੰਟ ਨੇ ਜੋ ਇਮੀਗ੍ਰੇਸ਼ਨ ਐਕਟ ਉੱਨੀ ਸੌ ਤਿਰਾਸੀ ਦੇ ਤਹਿਤ ਵਿਦੇਸ਼ ਮੰਤਰਾਲੇ ਨਾਲ ਰਜਿਸਟਰ ਨੇ, ਜੋ ਵਿਦੇਸ਼ੀ ਪਲੇਸਮੈਂਟ ਸੇਵਾਵਾਂ ਪ੍ਰਦਾਨ ਕਰਨ ਲਈ ਅਧਿਕਾਰਤ ਨੇ।
ਉਹਨਾਂ ਅੱਗੇ ਕਿਹਾ ਕਿ ਅਜਿਹੀਆਂ ਧੋਖੇਧੜੀ ਵਾਲੀਆਂ ਇਮੀਗ੍ਰੇਸ਼ਨ ਸਕੀਮਾਂ ਵਿੱਚ ਸ਼ਾਮਲ ਹੋਣਾ ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ ਦੀ ਧਾਰਾ ਤਿੰਨ ਸੌ ਸੋਲਾਂ ਦੇ ਤਹਿਤ ਅਪਰਾਧਿਕ ਜ਼ਿੰਮੇਵਾਰੀ ਨੂੰ ਆਕਰਸ਼ਿਤ ਕਰ ਸਕਦਾ ਹੈ, ਜਦੋਂ ਕਿ ਮਨੁੱਖੀ ਤਸਕਰੀ ਨਾਲ ਸੰਬੰਧਿਤ ਅਪਰਾਧ ਬੀ ਐਨ ਐਸ ਦੋ ਹਜ਼ਾਰ ਤੇਈ ਦੀ ਧਾਰਾ ਤਿੰਨ ਸੌ ਉਣਾਹਠ ਅਤੇ ਤਿੰਨ ਸੌ ਸੱਠ ਦੇ ਤਹਿਤ ਸਖਤ ਪ੍ਰਬੰਧਾਂ ਨੂੰ ਲਾਗੂ ਕਰ ਸਕਦੇ ਨੇ। ਵਿਦੇਸ਼ ਮੰਤਰਾਲਾ ਬਿਨੈਕਾਰਾਂ ਨੂੰ ਵਚਨਬੱਧਤਾਵਾਂ ਕਰਨ ਤੋਂ ਪਹਿਲਾਂ ਕਿਸੇ ਵੀ ਭਰਤੀਕਰਤਾ ਦੀ ਪੁਸ਼ਟੀ ਕਰਨ ਦੀ ਤਾਕੀਦ ਕਰਦਾ ਹੈ। ਇਮਾਈਗ੍ਰੇਟ ਪੋਰਟਲ ਅਧਿਕਾਰਤ ਏਜੰਟਾਂ ਦੀ ਰੋਜ਼ਾਨਾ ਅਪਡੇਟ ਕੀਤੀ ਸੂਚੀ ਪ੍ਰਦਾਨ ਕਰਦਾ ਹੈ। ਕੈਨੇਡੀਅਨ ਵੀਜ਼ੇ ਲਈ ਅਰਜ਼ੀ ਦੇ ਰਹੇ ਲੋਕਾਂ ਨੂੰ ਧੋਖਾਧੜੀ ਤੋਂ ਸਾਵਧਾਨ ਰਹਿਣ ਦੀ ਲੋੜ ਹੈ। Immigration Refugees and Citizenship Canada ਨੇ ਤਾਜ਼ਾ ਘੁਟਾਲਿਆਂ ਨੂੰ ਵੇਖਣ ਤੋਂ ਬਾਅਦ ਬਿਨੈਕਾਰਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਹੈ। ਐਕਸ ਤੇ ਇੱਕ ਪੋਸਟ ਵਿੱਚ I R C C ਨੇ ਸਭ ਤੋਂ ਆਮ ਚੇਤਾਵਨੀ ਸੰਕੇਤਾਂ ਨੂੰ ਸੂਚੀਬੱਧ ਕੀਤਾ। I R C C ਮੁਤਾਬਿਕ ਸਾਨੂੰ ਵੱਖ-ਵੱਖ ਚੀਜ਼ਾਂ ਦੇ ਧਿਆਨ ਰੱਖਣ ਦੀ ਲੋੜ ਹੈ, ਜਿਵੇਂ ਕਿ ਕੋਈ ਵਿਅਕਤੀ ਸੋਸ਼ਲ ਮੀਡੀਆ ਤੇ I R C C ਤੋਂ ਹੋਣ ਦਾ ਦਿਖਾਵਾ ਕਰਕੇ ਨਿੱਜੀ ਵੇਰਵੇ ਮੰਗ ਰਿਹਾ ਹੋਵੇ, ਬਿਨਾਂ ਰਸੀਦ ਅਤੇ ਗਰੰਟੀਸ਼ੁਦਾ ਪ੍ਰਵਾਨਗੀ ਦੇ ਸਿਰਫ ਨਕਦ ਭੁਗਤਾਨਾਂ ਦੀ ਮੰਗ ਕਰ ਰਿਹਾ ਹੋਵੇ, ਈਮੇਲ, ਫੋਨ ਜਾਂ ਫਿਰ ਬੈਂਕ ਟ੍ਰਾਂਸਫਰ ਰਾਹੀਂ ਵੀਜ਼ਾ ਫੀਸ ਦੇ ਭੁਗਤਾਨ ਲਈ ਬੇਨਤੀਆਂ ਕੀਤੀਆਂ ਜਾ ਰਹੀਆਂ ਹੋਣ, ਵੀਜ਼ਾ ਦਸਤਾਵੇਜ਼ ਵਿੱਚ ਵੱਡੇ ਪੱਧਰ ਤੇ ਗਲਤੀਆਂ ਹੋਣੀਆਂ ਸ਼ਾਮਲ ਨੇ। ਸੋ ਇਹ ਚੇਤਾਵਨੀ ਮਹਿਸਾਣਾ ਜ਼ਿਲ੍ਹੇ ਦੇ ਅੰਬਾਲੀਆਸਾਨ ਦੇ ਇੱਕ ਬਾਈ ਸਾਲਾ ਵਿਅਕਤੀ ਨੂੰ ਜਾਅਲੀ ਕੈਨੇਡੀਅਨ ਵੀਜ਼ੇ ਤੇ ਯਾਤਰਾ ਕਰਨ ਦੇ ਦੋਸ਼ ਵਿੱਚ ਦੁਬਈ ਤੋਂ ਦੇਸ਼ ਨਿਕਾਲਾ ਦੇਣ ਤੋਂ ਕੁਝ ਹਫ਼ਤਿਆਂ ਬਾਅਦ ਆਈ ਹੈ। ਏਅਰਲਾਈਨ ਵੱਲੋਂ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਸੁਚੇਤ ਕਰਨ ਤੋਂ ਬਾਅਦ ਉਸ ਨੂੰ ਪਿਛਲੇ ਮਹੀਨੇ ਅਹਿਮਦਾਬਾਦ ਦੇ ਸਰਦਾਰ ਵੱਲਭ ਭਾਈ ਪਟੇਲ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਹਿਰਾਸਤ ਵਿੱਚ ਲੈ ਲਿਆ ਗਿਆ ਸੀ। ਹਵਾਈ ਅੱਡਾ ਪੁਲਿਸ ਵੱਲੋਂ ਦਰਜ ਐਫ ਆਈ ਆਰ ਦੇ ਅਨੁਸਾਰ ਦੋ ਹੋਰ ਵਿਅਕਤੀਆਂ ਤੇ ਵੀ ਉਸ ਨੂੰ ਜਾਅਲੀ ਦਸਤਾਵੇਜ਼ ਪ੍ਰਦਾਨ ਕਰਨ ਦੇ ਦੋਸ਼ ਵਿੱਚ ਮਾਮਲਾ ਦਰਜ ਕੀਤਾ ਗਿਆ। ਏਅਰਲਾਈਨ ਅਧਿਕਾਰੀਆਂ ਨੇ ਇਮੀਗ੍ਰੇਸ਼ਨ ਬਿਊਰੋ ਨੂੰ ਭੇਜੀ ਇੱਕ ਈਮੇਲ ਦੇ ਵਿੱਚ ਪੁਸ਼ਟੀ ਕੀਤੀ ਹੈ ਕਿ ਉਸ ਦੀ ਦੇਸ਼ ਨਿਕਾਲਾ ਕੈਨੇਡੀਅਨ ਵੀਜ਼ਾ ਜਾਲਸਾਜ਼ੀ ਨਾਲ ਜੁੜਿਆ ਹੋਇਆ ਸੀ। ਇਸ ਮਹੀਨੇ ਦੇ ਸ਼ੁਰੂ ਵਿੱਚ ਕੈਨੇਡਾ ਦੇ ਨੈਸ਼ਨਲ ਪੋਸਟ ਨੇ ਇੱਕ ਵਿਸ਼ਾਲ ਆਨਲਾਈਨ ਯੋਗਦਾਨ ਬਾਰੇ ਰਿਪੋਰਟ ਦਿੱਤੀ, ਜੋ ਧੋਖਾਧੜੀ ਵਾਲੇ ਵੀਜ਼ੇ ਅਤੇ ਮਨੁੱਖੀ ਤਸਕਰੀ ਸੇਵਾਵਾਂ ਵੇਚਦਾ ਹੈ। ਇਨਵੈਸਟੀਗੇਸ਼ਨ ਜਰਨਲਿਜ਼ਮ ਬਿਊਰੋ ਦੇ ਅਨੁਸਾਰ ਇਹ ਨੈਟਵਰਕ ਖੁੱਲ੍ਹੇਆਮ ਸੋਸ਼ਲ ਮੀਡੀਆ ਤੇ ਆਪਣੀਆਂ ਗਤੀਵਿਧੀਆਂ ਦਾ ਪ੍ਰਚਾਰ ਕਰਦੇ ਨੇ। ਇਸ ਵਿੱਚ ਦੋ ਤਰ੍ਹਾਂ ਦੀਆਂ ਸੇਵਾਵਾਂ ਪ੍ਰਮੁੱਖ ਨੇ, ਜਿਵੇਂ ਕਿ ਕੈਨੇਡਾ ਅਮਰੀਕਾ ਸਰਹੱਦ ਪਾਰ ਦੋਵਾਂ ਦਿਸ਼ਾਵਾਂ ਵਿੱਚ ਮਨੁੱਖੀ ਤਸਕਰੀ ਤੇ ਪੱਚੀ ਹਜ਼ਾਰ ਡਾਲਰ ਅਤੇ ਚਾਲੀ ਹਜ਼ਾਰ ਡਾਲਰ ਦੇ ਵਿਚਕਾਰ ਕੀਮਤਾਂ ਤੇ ਜਾਅਲੀ ਜਾਂ ਫਿਰ ਝੂਠੇ ਪ੍ਰਾਪਤ ਕੀਤੇ ਕੈਨੇਡੀਅਨ ਵੀਜ਼ੇ ਵੇਚਣਾ। ਰਿਪੋਰਟਸ ਨੇ ਕਈ ਇਸ਼ਤਿਹਾਰਾਂ ਦੀ ਜਾਂਚ ਕੀਤੀ, ਜਿਨ੍ਹਾਂ ਵਿੱਚ ਭਾਰਤੀ ਪਾਸਪੋਰਟਾਂ ਤੇ ਕੈਨੇਡੀਅਨ ਵੀਜ਼ੇ ਦੀ ਮੋਹਰ ਲੱਗੀ ਹੋਈ ਸੀ।
ਇੱਕ ਵੀਡੀਓ ਦੇ ਵਿੱਚ ਲਗਭਗ ਪੱਚੀ ਪਾਸਪੋਰਟ ਕੈਪਸ਼ਨ ਦੇ ਨਾਲ ਪ੍ਰਦਰਸ਼ਿਤ ਕੀਤੇ ਗਏ ਸਨ। ਕੈਨੇਡਾ ਵਪਾਰਕ ਵੀਜ਼ਾ ਪੱਕੀ ਸ਼ਾਟ ਦੀ ਗਰੰਟੀ ਹੈ। ਕੋਈ ਪੇਸ਼ਗੀ ਨਹੀਂ, ਕੋਈ ਦੂਤਾਵਾਸ ਫੀਸ ਨਹੀਂ, ਕੋਈ ਟਿਕਟ ਚਾਰਜ ਨਹੀਂ, ਪਹੁੰਚ ਤੇ ਸਾਰੀ ਅਦਾਇਗੀ। ਸੋ ਕੁਝ ਰਿਸ਼ਤੇਦਾਰਾਂ ਵਿੱਚ ਜਾਅਲੀ ਦਸਤਾਵੇਜ਼ਾਂ ਨਾਲ ਭਾਰਤ ਤੋਂ ਸਿੱਧੇ ਹਵਾਈ ਰਸਤੇ ਦਾਖਲੇ ਦਾ ਵਾਅਦਾ ਵੀ ਕੀਤਾ ਗਿਆ ਸੀ। ਅਕਸਰ ਦਾਅਵਾ ਕੀਤਾ ਜਾਂਦਾ ਸੀ ਕਿ ਵਪਾਰਕ ਵੀਜ਼ਾ ਪੰਦਰਾਂ ਦਿਨਾਂ ਦੇ ਅੰਦਰ-ਅੰਦਰ ਮਿਲ ਸਕਦਾ ਹੈ। King Stub and Kaseva Advocates and Attorneys ਦੀ ਭਾਈਵਾਲ ਦੀਪਿਕਾ ਕੁਮਾਰੀ ਨੇ ਬਿਜ਼ਨਸ ਸਟੈਂਡਰਡ ਨੂੰ ਦੱਸਿਆ ਹੈ ਕਿ ਭਾਰਤੀ ਕਾਨੂੰਨ ਪਹਿਲਾਂ ਹੀ ਸਪਸ਼ਟ ਨਿਯਮ ਨਿਰਧਾਰਿਤ ਕਰਦਾ ਹੈ। ਕੁਮਾਰੀ ਨੇ ਕਿਹਾ ਹੈ ਕਿ ਭਾਰਤੀ ਕਾਨੂੰਨਾਂ ਦੇ ਤਹਿਤ ਇਹ ਸਿਰਫ ਉਹ ਏਜੰਟ ਨੇ ਜੋ ਇਮੀਗ੍ਰੇਸ਼ਨ ਐਕਟ ਉੱਨੀ ਸੌ ਤਿਰਾਸੀ ਦੇ ਤਹਿਤ ਵਿਦੇਸ਼ ਮੰਤਰਾਲੇ ਨਾਲ ਰਜਿਸਟਰ ਨੇ, ਜੋ ਵਿਦੇਸ਼ੀ ਪਲੇਸਮੈਂਟ ਸੇਵਾਵਾਂ ਪ੍ਰਦਾਨ ਕਰਨ ਲਈ ਅਧਿਕਾਰਤ ਨੇ। ਉਹਨਾਂ ਅੱਗੇ ਕਿਹਾ ਹੈ ਕਿ ਅਜਿਹੀਆਂ ਧੋਖੇਧੜੀ ਵਾਲੀਆਂ ਇਮੀਗ੍ਰੇਸ਼ਨ ਸਕੀਮਾਂ ਵਿੱਚ ਸ਼ਾਮਲ ਹੋਣਾ ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ ਦੀ ਧਾਰਾ ਤਿੰਨ ਸੌ ਸੋਲਾਂ ਦੇ ਤਹਿਤ ਅਪਰਾਧਿਕ ਜ਼ਿੰਮੇਵਾਰੀ ਨੂੰ ਆਕਰਸ਼ਿਤ ਕਰ ਸਕਦਾ ਹੈ, ਜਦੋਂ ਕਿ ਮਨੁੱਖੀ ਤਸਕਰੀ ਨਾਲ ਸੰਬੰਧਿਤ ਅਪਰਾਧ ਬੀ ਐਨ ਐਸ ਦੋ ਹਜ਼ਾਰ ਤੇਈ ਦੀ ਧਾਰਾ ਤਿੰਨ ਸੌ ਉਣਾਹਠ ਅਤੇ ਤਿੰਨ ਸੌ ਸੱਠ ਦੇ ਤਹਿਤ ਸਖਤ ਪ੍ਰਬੰਧਾਂ ਨੂੰ ਲਾਗੂ ਕਰ ਸਕਦੇ ਨੇ। ਵਿਦੇਸ਼ ਮੰਤਰਾਲਾ ਬਿਨੈਕਾਰਾਂ ਨੂੰ ਵਚਨਬੱਧਤਾਵਾਂ ਕਰਨ ਤੋਂ ਪਹਿਲਾਂ ਕਿਸੇ ਵੀ ਭਰਤੀਕਰਤਾ ਦੀ ਪੁਸ਼ਟੀ ਕਰਨ ਦੀ ਤਾਕੀਦ ਕਰਦਾ ਹੈ। ਇਮਾਈਗ੍ਰੇਟ ਪੋਰਟਲ ਅਧਿਕਾਰਤ ਏਜੰਟਾਂ ਦੀ ਰੋਜ਼ਾਨਾ ਅਪਡੇਟ ਕੀਤੀ ਸੂਚੀ ਪ੍ਰਦਾਨ ਕਰਦਾ ਹੈ। ਕੈਨੇਡੀਅਨ ਵੀਜ਼ੇ ਲਈ ਅਰਜ਼ੀ ਦੇ ਰਹੇ ਲੋਕਾਂ ਨੂੰ ਧੋਖਾਧੜੀ ਤੋਂ ਸਾਵਧਾਨ ਰਹਿਣ ਦੀ ਲੋੜ ਹੈ। Immigration Refugees and Citizenship Canada ਨੇ ਤਾਜ਼ਾ ਘੁਟਾਲਿਆਂ ਨੂੰ ਵੇਖਣ ਤੋਂ ਬਾਅਦ ਬਿਨੈਕਾਰਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਹੈ। ਐਕਸ ਤੇ ਇੱਕ ਪੋਸਟ ਵਿੱਚ I R C C ਨੇ ਸਭ ਤੋਂ ਆਮ ਚੇਤਾਵਨੀ ਸੰਕੇਤਾਂ ਨੂੰ ਸੂਚੀਬੱਧ ਕੀਤਾ। I R C C ਮੁਤਾਬਿਕ ਸਾਨੂੰ ਵੱਖ-ਵੱਖ ਚੀਜ਼ਾਂ ਦੇ ਧਿਆਨ ਰੱਖਣ ਦੀ ਲੋੜ ਹੈ, ਜਿਵੇਂ ਕਿ ਕੋਈ ਵਿਅਕਤੀ ਸੋਸ਼ਲ ਮੀਡੀਆ ਤੇ I R C C ਤੋਂ ਹੋਣ ਦਾ ਦਿਖਾਵਾ ਕਰਕੇ ਨਿੱਜੀ ਵੇਰਵੇ ਮੰਗ ਰਿਹਾ ਹੋਵੇ, ਬਿਨਾਂ ਰਸੀਦ ਅਤੇ ਗਰੰਟੀਸ਼ੁਦਾ ਪ੍ਰਵਾਨਗੀ ਦੇ ਸਿਰਫ ਨਕਦ ਭੁਗਤਾਨਾਂ ਦੀ ਮੰਗ ਕਰ ਰਿਹਾ ਹੋਵੇ, ਈਮੇਲ, ਫੋਨ ਜਾਂ ਫਿਰ ਬੈਂਕ ਟ੍ਰਾਂਸਫਰ ਰਾਹੀਂ ਵੀਜ਼ਾ ਫੀਸ ਦੇ ਭੁਗਤਾਨ ਲਈ ਬੇਨਤੀਆਂ ਕੀਤੀਆਂ ਜਾ ਰਹੀਆਂ ਹੋਣ, ਵੀਜ਼ਾ ਦਸਤਾਵੇਜ਼ ਵਿੱਚ ਵੱਡੇ ਪੱਧਰ ਤੇ ਗਲਤੀਆਂ ਹੋਣੀਆਂ ਸ਼ਾਮਲ ਨੇ। ਸੋ ਇਹ ਚੇਤਾਵਨੀ ਮਹਿਸਾਣਾ ਜ਼ਿਲ੍ਹੇ ਦੇ ਅੰਬਾਲੀਆਸਾਨ ਦੇ ਇੱਕ ਬਾਈ ਸਾਲਾ ਵਿਅਕਤੀ ਨੂੰ ਜਾਅਲੀ ਕੈਨੇਡੀਅਨ ਵੀਜ਼ੇ ਤੇ ਯਾਤਰਾ ਕਰਨ ਦੇ ਦੋਸ਼ ਵਿੱਚ ਦੁਬਈ ਤੋਂ ਦੇਸ਼ ਨਿਕਾਲਾ ਦੇਣ ਤੋਂ ਕੁਝ ਹਫ਼ਤਿਆਂ ਬਾਅਦ ਆਈ ਹੈ। ਏਅਰਲਾਈਨ ਵੱਲੋਂ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਸੁਚੇਤ ਕਰਨ ਤੋਂ ਬਾਅਦ ਉਸ ਨੂੰ ਪਿਛਲੇ ਮਹੀਨੇ ਅਹਿਮਦਾਬਾਦ ਦੇ ਸਰਦਾਰ ਵੱਲਭ ਭਾਈ ਪਟੇਲ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਹਿਰਾਸਤ ਵਿੱਚ ਲੈ ਲਿਆ ਗਿਆ ਸੀ। ਹਵਾਈ ਅੱਡਾ ਪੁਲਿਸ ਵੱਲੋਂ ਦਰਜ ਐਫ ਆਈ ਆਰ ਦੇ ਅਨੁਸਾਰ ਦੋ ਹੋਰ ਵਿਅਕਤੀਆਂ ਤੇ ਵੀ ਉਸ ਨੂੰ ਜਾਅਲੀ ਦਸਤਾਵੇਜ਼ ਪ੍ਰਦਾਨ ਕਰਨ ਦੇ ਦੋਸ਼ ਵਿੱਚ ਮਾਮਲਾ ਦਰਜ ਕੀਤਾ ਗਿਆ। ਏਅਰਲਾਈਨ ਅਧਿਕਾਰੀਆਂ ਨੇ ਇਮੀਗ੍ਰੇਸ਼ਨ ਬਿਊਰੋ ਨੂੰ ਭੇਜੀ ਇੱਕ ਈਮੇਲ ਦੇ ਵਿੱਚ ਪੁਸ਼ਟੀ ਕੀਤੀ ਹੈ ਕਿ ਉਸ ਦੀ ਦੇਸ਼ ਨਿਕਾਲਾ ਕੈਨੇਡੀਅਨ ਵੀਜ਼ਾ ਜਾਅਲਸਾਜ਼ੀ ਨਾਲ ਜੁੜਿਆ ਹੋਇਆ ਸੀ। ਇਸ ਮਹੀਨੇ ਦੇ ਸ਼ੁਰੂ ਵਿੱਚ ਕੈਨੇਡਾ ਦੇ ਨੈਸ਼ਨਲ ਪੋਸਟ ਨੇ ਇੱਕ ਵਿਸ਼ਾਲ ਆਨਲਾਈਨ ਯੋਗਦਾਨ ਬਾਰੇ ਰਿਪੋਰਟ ਦਿੱਤੀ, ਜੋ ਧੋਖਾਧੜੀ ਵਾਲੇ ਵੀਜ਼ੇ ਅਤੇ ਮਨੁੱਖੀ ਤਸਕਰੀ ਸੇਵਾਵਾਂ ਵੇਚਦਾ ਹੈ।
ਇਨਵੈਸਟੀਗੇਸ਼ਨ ਜਰਨਲਿਜ਼ਮ ਬਿਊਰੋ ਦੇ ਅਨੁਸਾਰ ਇਹ ਨੈਟਵਰਕ ਖੁੱਲ੍ਹੇਆਮ ਸੋਸ਼ਲ ਮੀਡੀਆ ਤੇ ਆਪਣੀਆਂ ਗਤੀਵਿਧੀਆਂ ਦਾ ਪ੍ਰਚਾਰ ਕਰਦੇ ਨੇ। ਇਸ ਵਿੱਚ ਦੋ ਤਰ੍ਹਾਂ ਦੀਆਂ ਸੇਵਾਵਾਂ ਪ੍ਰਮੁੱਖ ਨੇ, ਜਿਵੇਂ ਕਿ ਕੈਨੇਡਾ ਅਮਰੀਕਾ ਸਰਹੱਦ ਪਾਰ ਦੋਵਾਂ ਦਿਸ਼ਾਵਾਂ ਵਿੱਚ ਮਨੁੱਖੀ ਤਸਕਰੀ ਤੇ ਪੱਚੀ ਹਜ਼ਾਰ ਡਾਲਰ ਅਤੇ ਚਾਲੀ ਹਜ਼ਾਰ ਡਾਲਰ ਦੇ ਵਿਚਕਾਰ ਕੀਮਤਾਂ ਤੇ ਜਾਅਲੀ ਜਾਂ ਫਿਰ ਝੂਠੇ ਪ੍ਰਾਪਤ ਕੀਤੇ ਕੈਨੇਡੀਅਨ ਵੀਜ਼ੇ ਵੇਚਣਾ। ਰਿਪੋਰਟਸ ਨੇ ਕਈ ਇਸ਼ਤਿਹਾਰਾਂ ਦੀ ਜਾਂਚ ਕੀਤੀ, ਜਿਨ੍ਹਾਂ ਵਿੱਚ ਭਾਰਤੀ ਪਾਸਪੋਰਟਾਂ ਤੇ ਕੈਨੇਡੀਅਨ ਵੀਜ਼ੇ ਦੀ ਮੋਹਰ ਲੱਗੀ ਹੋਈ ਸੀ। ਇੱਕ ਵੀਡੀਓ ਦੇ ਵਿੱਚ ਲਗਭਗ ਪੱਚੀ ਪਾਸਪੋਰਟ ਕੈਪਸ਼ਨ ਦੇ ਨਾਲ ਪ੍ਰਦਰਸ਼ਿਤ ਕੀਤੇ ਗਏ ਸਨ। ਕੈਨੇਡਾ ਵਪਾਰਕ ਵੀਜ਼ਾ ਪੱਕੀ ਸ਼ਾਟ ਦੀ ਗਰੰਟੀ ਹੈ। ਕੋਈ ਪੇਸ਼ਗੀ ਨਹੀਂ, ਕੋਈ ਦੂਤਾਵਾਸ ਫੀਸ ਨਹੀਂ, ਕੋਈ ਟਿਕਟ ਚਾਰਜ ਨਹੀਂ, ਪਹੁੰਚ ਤੇ ਸਾਰੀ ਅਦਾਇਗੀ। ਸੋ ਕੁਝ ਰਿਸ਼ਤੇਦਾਰਾਂ ਵਿੱਚ ਜਾਅਲੀ ਦਸਤਾਵੇਜ਼ਾਂ ਨਾਲ ਭਾਰਤ ਤੋਂ ਸਿੱਧੇ ਹਵਾਈ ਰਸਤੇ ਦਾਖਲੇ ਦਾ ਵਾਅਦਾ ਵੀ ਕੀਤਾ ਗਿਆ ਸੀ। ਅਕਸਰ ਦਾਅਵਾ ਕੀਤਾ ਜਾਂਦਾ ਸੀ ਕਿ ਵਪਾਰਕ ਵੀਜ਼ਾ ਪੰਦਰਾਂ ਦਿਨਾਂ ਦੇ ਅੰਦਰ-ਅੰਦਰ ਮਿਲ ਸਕਦਾ ਹੈ। King Stub and Kaseva Advocates and Attorneys ਦੀ ਭਾਈਵਾਲ ਦੀਪਿਕਾ ਕੁਮਾਰੀ ਨੇ ਬਿਜ਼ਨਸ ਸਟੈਂਡਰਡ ਨੂੰ ਦੱਸਿਆ ਹੈ ਕਿ ਭਾਰਤੀ ਕਾਨੂੰਨ ਪਹਿਲਾਂ ਹੀ ਸਪਸ਼ਟ ਨਿਯਮ ਨਿਰਧਾਰਿਤ ਕਰਦਾ ਹੈ। ਕੁਮਾਰੀ ਨੇ ਕਿਹਾ ਹੈ ਕਿ ਭਾਰਤੀ ਕਾਨੂੰਨਾਂ ਦੇ ਤਹਿਤ ਇਹ ਸਿਰਫ ਉਹ ਏਜੰਟ ਨੇ ਜੋ ਇਮੀਗ੍ਰੇਸ਼ਨ ਐਕਟ ਉੱਨੀ ਸੌ ਤਿਰਾਸੀ ਦੇ ਤਹਿਤ ਵਿਦੇਸ਼ ਮੰਤਰਾਲੇ ਨਾਲ ਰਜਿਸਟਰ ਨੇ, ਜੋ ਵਿਦੇਸ਼ੀ ਪਲੇਸਮੈਂਟ ਸੇਵਾਵਾਂ ਪ੍ਰਦਾਨ ਕਰਨ ਲਈ ਅਧਿਕਾਰਤ ਨੇ। ਉਹਨਾਂ ਅੱਗੇ ਕਿਹਾ ਹੈ ਕਿ ਅਜਿਹੀਆਂ ਧੋਖੇਧੜੀ ਵਾਲੀਆਂ ਇਮੀਗ੍ਰੇਸ਼ਨ ਸਕੀਮਾਂ ਵਿੱਚ ਸ਼ਾਮਲ ਹੋਣਾ ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ ਦੀ ਧਾਰਾ ਤਿੰਨ ਸੌ ਸੋਲਾਂ ਦੇ ਤਹਿਤ ਅਪਰਾਧਿਕ ਜ਼ਿੰਮੇਵਾਰੀ ਨੂੰ ਆਕਰਸ਼ਿਤ ਕਰ ਸਕਦਾ ਹੈ, ਜਦੋਂ ਕਿ ਮਨੁੱਖੀ ਤਸਕਰੀ ਨਾਲ ਸੰਬੰਧਿਤ ਅਪਰਾਧ ਬੀ ਐਨ ਐਸ ਦੋ ਹਜ਼ਾਰ ਤੇਈ ਦੀ ਧਾਰਾ ਤਿੰਨ ਸੌ ਉਣਾਹਠ ਅਤੇ ਤਿੰਨ ਸੌ ਸੱਠ ਦੇ ਤਹਿਤ ਸਖਤ ਪ੍ਰਬੰਧਾਂ ਨੂੰ ਲਾਗੂ ਕਰ ਸਕਦੇ ਨੇ। ਵਿਦੇਸ਼ ਮੰਤਰਾਲਾ ਬਿਨੈਕਾਰਾਂ ਨੂੰ ਵਚਨਬੱਧਤਾਵਾਂ ਕਰਨ ਤੋਂ ਪਹਿਲਾਂ ਕਿਸੇ ਵੀ ਭਰਤੀਕਰਤਾ ਦੀ ਪੁਸ਼ਟੀ ਕਰਨ ਦੀ ਤਾਕੀਦ ਕਰਦਾ ਹੈ। ਇਮਾਈਗ੍ਰੇਟ ਪੋਰਟਲ ਅਧਿਕਾਰਤ ਏਜੰਟਾਂ ਦੀ ਰੋਜ਼ਾਨਾ ਅਪਡੇਟ ਕੀਤੀ ਸੂਚੀ ਪ੍ਰਦਾਨ ਕਰਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।